ਜੈ ਮਾਤਾ ਦੀ। ਮੈਂ ਰੋਸ਼ਨ ਪ੍ਰਿੰਸ, ਪ੍ਰਾਚੀਨ ਮਾਤਾ ਰਾਣੀ ਮੰਦਿਰ ਯੁਵਾ ਜਾਗਰਣ ਕਮੇਟੀ ਵੱਲੋਂ ਛੱਬੀਵਾਂ ਵਿਸ਼ਾਲ ਅ, ਮਾਤਾ ਰਾਣੀ ਦਾ ਜਾਗਰਣ, ਜਿਹੜਾ ਕਿ ਰੁੜਕੀ ਪਿੰਡ ਦੇ ਵਿੱਚ ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਿਹਾ। ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਿ ਤੁਸੀਂ ਸਾਰੇ ਅ, ਪਹੁੰਚੋ, ਆਪਾਂ ਮਾਤਾ ਰਾਣੀ ਦੇ ਭਜਨ ਗਾਈਏ, ਖੂਬ ਸਾਰਾ ਆਨੰਦ ਲਈਏ। ਇਸ ਵਾਰ ਮੇਰੀ ਡਿਊਟੀ ਲੱਗੀ ਹੈ ਮਾਤਾ ਰਾਣੀ ਦੇ ਭਜਨ ਗਾਉਣ ਦੀ, ਭੇਟਾਂ ਗਾਉਣ ਦੀ। ਅ, ਖਾਸ ਤੌਰ ਤੇ ਮੈਂ thanks ਕਰਦਾ ਮੇਰੇ ਅ, ਵੱਡੇ ਵੀਰ ਜੀ ਭਰਤ ਭੂਸ਼ਣ ਜੀ, ਅ, ਜਿਨ੍ਹਾਂ ਨੂੰ ਪਿਆਰ ਨਾਲ ਕਾਲੀ ਵੀ ਕਹਿੰਦੇ ਆ। ਉਹਨਾਂ ਦੇ ਜ਼ਰੀਏ ਮੇਰਾ ਇਹ ਅ, ਮੌਕਾ ਬਣਿਆ ਕਿ ਮੈਂ ਤੁਹਾਡੀ ਸਾਰੇ ਸਾਰਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਸਕਾਂ। ਸੋ ਮਾਤਾ ਰਾਣੀ ਮੰਦਿਰ ਯੁਵਾ ਜਾਗਰਣ ਕਮੇਟੀ ਅ, ਪਿੰਡ ਰੁੜਕੀ, ਅ, ਸਾਰੇ ਅ, ਜਿੰਨੇ ਵੀ ਪ੍ਰਬੰਧਕ ਕਮੇਟੀ ਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ, ਸਾਰੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਆਓ ਰਲ ਮਿਲ ਕੇ ਆਪਾਂ ਮਾਤਾ ਰਾਣੀ ਦੇ ਭਜਨ ਗਾਈਏ ਅਠਾਰਾਂ ਮਈ ਨੂੰ ਔਰ ਖੂਬ ਸਾਰਾ ਆਨੰਦ ਲਈਏ। ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਮੈਂ ਤੁਹਾਡਾ ਆਪ ਸਭ ਦਾ ਲਵਿਸ਼ ਲਵ ਔਰ ਮੈਂ ਆ ਰਿਹਾ ਅਠਾਰਾਂ ਮਈ ਦਿਨ ਐਤਵਾਰ ਨੂੰ ਮਾਤਾ ਰਾਣੀ ਮੰਦਿਰ ਰੁੜਕੀ ਦੇ ਵਿੱਚ ਮਾਤਾ ਰਾਣੀ ਦਾ ਜਾਗਰਣ ਕਰਨ ਦੇ ਲਈ। ਔਰ ਸਭ ਤੋਂ ਪਹਿਲਾਂ ਅ, ਜਾਗਰਣ ਦੀਆਂ ਤੁਹਾਨੂੰ ਬਹੁਤ ਸਾਰੀਆਂ ਵਧਾਈਆਂ, ਸੇਵਾਦਾਰਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਔਰ ਇਹ ਜਾਗਰਣ ਪ੍ਰਾਚੀਨ ਮਾਤਾ ਰਾਣੀ ਮੰਦਿਰ ਯੁਵਾ ਜਾਗਰਣ ਕਮੇਟੀ ਵੱਲੋਂ ਛੱਬੀਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ ਔਰ ਤੁਸੀਂ ਜਰੂਰ ਆਇਓ, ਆਪਣੇ ਪਰਿਵਾਰ ਦੇ ਨਾਲ ਆਇਓ, ਮਿਲ ਕੇ ਮਾਈ ਦੀ ਹਾਜ਼ਰੀ ਭਰਾਂਗੇ। ਮੇਰੇ ਨਾਲ ਅ, ਸਾਡੇ ਵੱਡੇ ਭਾਜੀ ਰੋਸ਼ਨ ਪ੍ਰਿੰਸ ਜੀ ਵੀ ਹਾਜ਼ਰੀ ਭਰਨਗੇ। ਆਓ ਜੀ, ਮਿਲ ਕੇ ਭਗਵਤੀ ਨੂੰ ਮਨਾਉਂਦੇ ਹਾਂ। ਜੈ ਮਾਤਾ ਦੀ।
ਮਾਤਾ ਰਾਣੀ ਮੰਦਿਰ ਯੁਵਾ ਜਾਗਰਣ ਕਮੇਟੀ ਪਿੰਡ ਰੁੜਕੀ ਨੇੜੇ ਗੁਰਾਇਆ ਵਿਖੇ ਮਾਤਾ ਰਾਣੀ ਮੰਦਿਰ ਪ੍ਰਬੰਧਕ ਕਮੇਟੀ, ਨਗਰ ਨਿਵਾਸੀ ਅਤੇ ਐਨਆਰਆਈ ਵੀਰਾਂ ਤੇ ਸਮੂਹ ਗ੍ਰਾਮ ਪੰਚਾਇਤ ਪਿੰਡ ਰੁੜਕੀ ਦੇ ਸਹਿਯੋਗ ਨਾਲ ਛੱਬੀਵਾਂ ਵਿਸ਼ਾਲ ਭਗਵਤੀ ਜਾਗਰਣ ਅਠਾਰਾਂ ਮਈ ਦਿਨ ਐਤਵਾਰ ਨੂੰ ਮਾਤਾ ਰਾਣੀ ਮੰਦਿਰ ਰੁੜਕੀ ਵਿਖੇ ਕਰਵਾਇਆ ਜਾ ਰਿਹਾ ਹੈ। ਜਾਗਰਣ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਜਾਗਰਣ ਵਿੱਚ ਮਸ਼ਹੂਰ ਕਲਾਕਾਰ ਰੋਸ਼ਨ ਪ੍ਰਿੰਸ ਅਤੇ ਲਵਿਸ਼ ਲਵ ਵੱਲੋਂ ਮਹਾਮਾਈ ਦੀ ਭੇਟਾ ਦਾ ਗੁਣਗਾਨ ਕੀਤਾ ਜਾਵੇਗਾ, ਜਦਕਿ ਜਗਦੰਬੇ ਭਜਨ ਮੰਡਲੀ ਤਿਵਾੜੀ ਐਂਡ ਪਾਰਟੀ ਰੁੜਕਾ ਕਲਾਂ ਵੱਲੋਂ ਤਾਰਾ ਰਾਣੀ ਦੀ ਕਥਾ ਕੀਤੀ ਜਾਵੇਗੀ। ਪ੍ਰਬੰਧਕਾਂ ਨੇ ਸਮੂਹ ਸ਼ਰਧਾਲੂਆਂ ਨੂੰ ਜਾਗਰਣ ਵਿੱਚ ਪਹੁੰਚਣ ਦੀ ਬੇਨਤੀ ਕੀਤੀ ਹੈ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ। ਜਿੱਦਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੱਬੀਵਾਂ ਵਿਸ਼ਾਲ ਭਗਵਤੀ ਜਾਗਰਣ ਅਠਾਰਾਂ ਮਈ ਦਿਨ ਐਤਵਾਰ ਨੂੰ ਯੁਵਾ ਜਾਗਰਣ ਕਮੇਟੀ ਮਾਤਾ ਰਾਣੀ ਮੰਦਿਰ ਪਿੰਡ ਰੁੜਕੀ ਵੱਲੋਂ ਕਰਵਾਇਆ ਜਾ ਰਿਹਾ ਹੈ। ਸੋ ਇਹ ਇਲਾਕਾ ਨਿਵਾਸੀਆਂ ਲਈ ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਬੇਨਤੀ ਕਰਦੇ ਹਾਂ, ਜਿਵੇਂ ਹਰ ਸਾਲ ਇਸ ਜਾਗਰਣ ਦੇ ਵਿੱਚ ਸੰਪੂਰਨ ਸਹਿਯੋਗ ਸਾਡੇ ਐਨ ਆਰ I ਵੀਰ ਭੈਣਾਂ ਅਤੇ ਇਸ ਇਲਾਕੇ ਦੀ ਗ੍ਰਾਮ ਪੰਚਾਇਤ ਤੇ ਇਲਾਕਾ ਨਿਵਾਸੀ ਦਿੰਦੇ ਹਨ, ਅਸੀਂ ਉਮੀਦ ਕਰਦੇ ਹਾਂ ਉਵੇਂ ਹੀ ਇਸ ਤਰ੍ਹਾਂ ਇਸ ਵਾਰ ਵੀ ਜ਼ਰੂਰ ਦਿਓਗੇ। ਤੇ ਇਸ ਵਿੱਚ ਪਹੁੰਚ ਰਹੇ ਕਲਾਕਾਰ ਰੋਸ਼ਨ ਪ੍ਰਿੰਸ ਜੀ ਅਤੇ ਲਵਿਸ਼ ਲਵ ਜੀ ਅੰਮ੍ਰਿਤਸਰ ਤੋਂ, ਅਤੇ ਤਾਰਾ ਰਾਣੀ ਦੀ ਕਥਾ ਜਗਦੰਬੇ ਭਜਨ ਮੰਡਲੀ ਤਿਵਾੜੀ ਐਂਡ ਪਾਰਟੀ ਰੁੜਕਾ ਕਲਾਂ ਵਾਲੇ ਕਰਨਗੇ। ਸੋ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਜਾਗਰਣ ਵਿੱਚ ਪਹੁੰਚ ਕੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਜਾਗਰਣ ਦੀ ਰੌਣਕ ਨੂੰ ਵਧਾਓ। ਜੈਕਾਰਾ ਮਾਂ ਪਿੰਡੀ ਰਾਣੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਲਕਾ ਨਿਵਾਸੀਆਂ ਨੂੰ ਸੀ- ਸੂਚਿਤ ਕੀਤਾ ਜਾਂਦਾ ਹੈ ਕਿ ਹਰ ਸਾਲ ਕੀ ਤਰ੍ਹਾਂ ਇਸ ਸਾਲ ਵੀ ਛੱਬੀ ਮਾਂ ਵਿਸ਼ਾਲ ਭਗਵਤੀ ਜਾਗਰਣ ਮਾਤਾ ਰਾਣੀ ਮੰਦਿਰ ਵਿਖੇ ਮਨਾਇਆ ਜਾਵੇਗਾ, ਜਿਹਦੇ ਵਿੱਚ ਪਹੁੰਚ ਰਹੇ ਕਲਾਕਾਰ ਰੋਸ਼ਨ ਪ੍ਰਿੰਸ ਐਂਡ ਲਵ ਲਵਿਸ਼। ਤਾਰਾ ਰਾਣੀ ਦੀ ਕਥਾ ਤਿਵਾੜੀ ਐਂਡ ਪਾਰਟੀ ਕਰਨਗੇ। ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਜਿੱਦਾਂ ਕਿ ਹਰ ਤਰ੍ਹਾਂ ਤੁਸੀਂ ਸਹਿਯੋਗ ਦਿੰਦੇ ਆ, ਇਸ ਸਾਲ ਵੀ ਸਹਿਯੋਗ ਦੇਣਾ। ਸਾਰੇ ਵੀਰਾਂ ਨੂੰ, ਐਨ ਆਰ ਆਈਆਂ ਨੂੰ ਬੇਨਤੀ ਆ, ਤੋ ਸਭੀ ਨੇ ਸਹਿਯੋਗ ਦੇਣਾ ਔਰ ਰੌਣਕ ਵਧਾਣੀ ਆ, ਸਾਰਿਆਂ ਨੇ ਪਹੁੰਚਣਾ ਜੀ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।